ਕਿਸਾਨਾਂ ਨੇ ਇੱਕ ਫੈਸਲਾ ਲੈ ਲਿਆ ਕਿ ਕੱਲ ਗਿਆਰਾਂ ਵਜੇ ਜਿਹੜਾ ਦਿੱਲੀ ਕੂਚ ਕੀਤਾ ਜਾਏ। ਜਿੰਨਾ ਮਰਜ਼ੀ ਜਿਹੜੀ ਹੈ ਹਾਕਮ ਸਰਕਾਰ ਜਿਹੜੀ ਹੈ ਜ਼ੋਰ ਲਾ ਲੈ, ਉਹਨੂੰ ਗੇਟ ਅੱਗੇ ਵਧਣ ਦੇ ਲਈ ਸਪੈਸ਼ਲ ਤਿਆਰੀਆਂ ਜਿਹੜੀਆਂ ਸਿੰਘਾਂ ਵੱਲੋਂ, ਕਿਸਾਨਾਂ ਵੱਲੋਂ ਤਿਆਰ ਕਰ ਲਈਆਂ ਗਈਆਂ। JCB ਥ੍ਰੀ ਡੀ ਐਕਸ ਜਿਹੜੀ ਤਿਆਰ ਕੀਤੀ, ਜਿਹੜੇ ਵਿੱਚ ਟਾਇਰਾਂ 'ਚ ਗੋਲੀ ਨਾ ਲੱਗੇ ਉਹਦੇ ਲਈ ਬਕਾਇਦਾ, ਕੋਈ ਜਿਹੜੀ ਹੋਰ ਗੋਲੀ ਨਾ ਲੱਗੇ ਉਹਦੇ ਲਈ ਸ਼ੀਸ਼ੇ ਜਾਲੀਆਂ ਜਿਹੜੀ ਬਕਾਇਦਾ ਲਗਾ ਦਿੱਤੀਆਂ, ਲਾਈਟਿੰਗ ਸਪੈਸ਼ਲ ਜੁਦੀ ਹੈ, ਹਰ ਚੀਜ਼ ਦੇਖ ਸਕਦੇ ਆ।
ਇਸ ਮੈਂ ਖਾਸ ਇੱਕ ਤਾਂ ਸ਼ੀਸ਼ਾ ਫੋੜਾ ਗੋਲੀ ਮਾਰ ਗਏ, ਇੱਕ ਟਾਇਰ ਫੋੜਦੇ ਆ ਇਸ ਬਾਤ ਦਾ ਪੱਕਾ, ਇੱਕ ਰੇਡੀਏਟਰ ਪਰ ਜਾਲੀ ਲਾ ਦੀ।
ਹਾਂ ਹਾਂ ਜਿਹੜੇ ਅਥਰੂ ਗੈਸ ਦੇ ਗੋਲੇ ਛੱਡਣਗੇ ਜਾਂ ਕੋਈ ਗੋਲੀ ਚਲਾਈ, ਇੱਥੇ ਕੋਈ ਅਸਰ ਨਹੀਂ ਹੋਏਗਾ
ਨਾ। ਅਥਰੂ ਗੈਸ ਤੋਂ ਗੈਸ ਤੋਂ ਚੱਲ ਬੜੇਗੀ ਬੜੇਗੀ, ਮਤਲਬ ਗੋਲੇ ਦਾ ਨੁਕਸਾਨ ਨਹੀਂ ਹੈ, ਕਿਉਂਕਿ ਜਿਹੜਾ ਬਾਪੂ ਇੱਕ ਹੈ ਹਿੰਦੁਸਤਾਨ ਟਰੈਕਟਰ ਦੇਖਿਆ ਹੋਣਾ ਕੈਬਨ ਵਾਲਾ, ਉਸਦਾ ਸ਼ੀਸ਼ਾ ਫੁੱਟਿਆ ਉਹਦਾ।
ਹਾਂ। ਅੱਛਾ
ਪਿਛਲੀ ਵਾਰੀ ਚਾਦਰ ਲਾਈ ਤੇਰਾਂ ਤਰੀਕ ਨੂੰ ਲਾਈ, ਜਿਹੜੀ ਚਾਦਰ ਲਾਈ ਤੇਰਾਂ ਤਰੀਕ ਨੂੰ ਫੋੜਦੀ ਉਹਦਾ। ਇਸ ਕਰਕੇ ਵੀ ਉਹ ਜਾਲੀਆਂ ਲਵਾਈਆਂ ਇਸ ਕਰਕੇ। ਕੱਲ੍ਹ ਦਾ ਮਤਲਬ ਗਿਆਰਾਂ ਵਜੇ ਤੱਕ ਖੰਡ ਚੜੇਗਾ।
ਅੱਛਾ
ਇਹਨਾਂ ਡਰ ਕੇ ਮਾਰੇ ਨਾ, ਪਤਾ ਨਹੀਂ ਦੋ ਸੌ ਤਿੰਨ ਸੌ ਮੀਟਰ ਇੱਕ ਰਿਪੋਰਟਰ ਕਹਿੰਦਾ ਹੋਰ ਨਾਕਾ ਲਾਇਆ ਜਾ ਰਿਹਾ ਅੱਜ।
ਹੂੰ ਅੱਛਾ
ਜੇ ਇਹਨਾਂ ਦਾ ਕਾਨੂੰਨ ਮੰਨਣਾ ਤਾਂ ਤਾਂ ਹੀ ਤਾਂ ਲਾ ਰਹੇ ਨੇ, ਤਾਂ ਹੀ ਇੱਕ ਉਹ ਹੋਰ ਫੁੱਦੂਹਾ ਖੜਾ ਲਾ ਦਿਆ ਜਿਹੜਾ ਕੰਨ ਬੋਲੇ ਕਰਦੇ ਆ, ਮੰਥਲੀ ਐਪਰੈਸਟ ਕਰਦੇ ਆ, ਉਹ ਵੀ ਲਾ ਦਿਆ।
ਹੂੰ ਹੂੰ ਅੱਛਾ ਅੱਛਾ, ਕੋਈ ਸਾਊਂਡ ਵੀ ਲਾ, ਸਾਊਂਡ ਸਿਸਟਮ ਵੀ ਆ ਜਾਂਦਾ ਲਾਤਾ ਹੈ।
ਹਾਂ, ਕਹਿ ਤਾਂ ਰਹੇ ਉਹ ਵੀ ਲਾ ਦਿਆ ਗਾ, ਸਾਊਂਡ ਸਿਸਟਮ ਦਾ ਝੱਲੇ ਕਰਦੇ ਹੈਗਾ।
ਇਨ ਕੇਸ ਜੇ ਹੁਣ ਗਿਆਰਾਂ ਦੀ ਤਿਆਰੀ ਹੈ ਪੂਰੀ ਹੈ, ਡਟੇ ਹੋ ਪੂਰਾ ਕਿਸਾਨ।
ਪੂਰੀ ਤਿਆਰੀ ਆ, ਡੰਡੇ ਸੋਟੇ ਗੈਲ ਹੈ, ਕੋਲਗੇਟ ਲੈ ਰਹੇ ਆ, ਕਹਾ ਜਲ ਲੜਦੇ ਕਰੀ ਉਦੋਂ ਲਾਇਆ ਦਾ ਤੇਰਾਂ ਤਰੀਕ ਨੂੰ ਕੋਲਗੇਟ, ਤੇਰਾਂ ਚੌਦਾਂ ਨੂੰ ਤਾਂ ਲੜਦਾ ਨਹੀਂ ਹੈ। ਕੱਪੜੇ ਕੁੱਪੜੇ ਐਨ ਸਿਸਟਮ ਮਧਿਆ ਵਾ, ਦਸਤਾਨੇ ਦਸੂਨੇ ਪਾ ਕੇ ਐਨ ਕਾਇਮ ਹੋਏ ਵੇ।
ਠੀਕ।
ਬਾਕੀ ਸਾਹ ਘੁੱਟ ਜਾ ਕੁਛ ਕਹਿ ਨਹੀਂ ਸਕਦੇ।
ਕਿਸਾਨਾਂ ਨੇ ਇੱਕ ਫੈਸਲਾ ਲੈ ਲਿਆ ਕਿ ਕੱਲ ਗਿਆਰਾਂ ਵਜੇ ਜਿਹੜਾ ਦਿੱਲੀ ਕੂਚ ਕੀਤਾ ਜਾਏ। ਜਿੰਨਾ ਮਰਜ਼ੀ ਜਿਹੜੀ ਹੈ ਹਾਕਮ ਸਰਕਾਰ ਜਿਹੜੀ ਹੈ ਜ਼ੋਰ ਲਾ ਲੈ, ਉਹਨੂੰ ਗੇਟ ਅੱਗੇ ਵਧਣ ਦੇ ਲਈ ਸਪੈਸ਼ਲ ਤਿਆਰੀਆਂ ਜਿਹੜੀਆਂ ਸਿੰਘਾਂ ਵੱਲੋਂ, ਕਿਸਾਨਾਂ ਵੱਲੋਂ ਤਿਆਰ ਕਰ ਲਈਆਂ ਗਈਆਂ। JCB ਥ੍ਰੀ ਡੀ ਐਕਸ ਜਿਹੜੀ ਤਿਆਰ ਕੀਤੀ, ਜਿਹੜੇ ਵਿੱਚ ਟਾਇਰਾਂ 'ਚ ਗੋਲੀ ਨਾ ਲੱਗੇ ਉਹਦੇ ਲਈ ਬਕਾਇਦਾ, ਕੋਈ ਜਿਹੜੀ ਹੋਰ ਗੋਲੀ ਨਾ ਲੱਗੇ ਉਹਦੇ ਲਈ ਸ਼ੀਸ਼ੇ ਜਾਲੀਆਂ ਜਿਹੜੀ ਬਕਾਇਦਾ ਲਗਾ ਦਿੱਤੀਆਂ, ਲਾਈਟਿੰਗ ਸਪੈਸ਼ਲ ਜੁਦੀ ਹੈ, ਹਰ ਚੀਜ਼ ਦੇਖ ਸਕਦੇ ਆ। ਦੋ ਮਸ਼ੀਨਾਂ ਜਿਹੜੀਆਂ ਇਸ ਵੇਲੇ ਬਾਰਡਰ ਤੇ ਲੱਗ ਗਈਆਂ ਆ ਤੇ ਇਹ ਜਿਹੜੀਆਂ ਚੀਜ਼ਾਂ ਆ ਸਪੈਸ਼ਲ ਜਿਹੜੀਆਂ ਕਿਸਾਨਾਂ ਵੱਲੋਂ ਤਿਆਰ ਕੀਤੀ ਗਈ ਹੈ ਕਿ ਤਾਂ ਕਿ ਜਿਹੜੇ ਬਾਰਡਰ ਨੇ ਜਿਹੜੇ ਉਹਨਾਂ ਨੇ ਬੰਨ ਬੰਨ ਲਗਾਏ ਹੋਏ ਨੇ ਉਹਨੂੰ ਜਿਹੜਾ ਆ ਰੋਕਿਆ ਜਾਵੇ, ਉਹਨੇ ਬੈਰੀਕੇਡਰ ਨੂੰ ਤੋੜ ਕੇ ਜਿਹੜੇ ਆ ਅੱਗੇ ਵਧਣਗੀਆਂ। ਇਹ ਕੱਲ ਨੂੰ ਜਿਹੜਾ ਕਿਸਾਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ ਕਿ ਕੇਂਦਰ ਵੱਲੋਂ ਜੋ ਸਰਕਾਰ ਨੂੰ ਜਿਹੜੀਆਂ ਸਰਕਾਰ ਨਾਲ ਮੰਗਾਂ ਸੀਆਂ, ਕੇਂਦਰ ਨੇ ਉਹ ਜਿਹੜੀਆਂ ਇੱਕ ਪ੍ਰਪੋਜ਼ਲ ਦਿੱਤਾ ਸੀ ਜਿਹਨੂੰ ਕਿਸਾਨਾਂ ਨੇ ਜਿਹੜਾ ਨਾਮਨਜ਼ੂਰ ਕਰ ਦਿੱਤਾ। ਸੋ ਉਹਨੂੰ ਦੇਖ ਕੇ ਕੱਲ ਜਿਹੜਾ ਐਲਾਨ ਕੀਤਾ ਕਿ ਗਿਆਰਾਂ ਵਜੇ ਦਿੱਲੀ ਕੂਚ ਕੀਤਾ ਜਾਵੇਗਾ। ਸੋ ਪੂਰੀ ਜਿਹੜੀ ਤਿਆਰੀ ਆ ਇਸ ਵੇਲੇ ਜਿਹੜੀ ਕੀਤੀ ਗਈ ਆ, ਬਿਲਕੁਲ ਜੇਸੀਬੀ ਜਿਹੜੀ ਇੱਕ ਪੂਰੀ ਮੋਡੀਫਾਈ ਕੀਤੀ ਗਈ, ਕਿਉਂਕਿ ਅਥਰੂ ਗੈਸ ਦੇ ਗੋਲੇ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਉਧਰੋਂ ਆਰਮੀ ਵੱਲੋਂ ਤਿਆਰ ਜਿਹੜੀ ਆ ਕੋਈ ਉਹਨਾਂ ਫਾਇਰ ਕੀਤੇ ਜਾਣਗੇ ਜਾਂ ਕੁਝ ਵੀ ਅਥਰੂ ਗੈਸ ਦੇ ਗੋਲੇ ਛੱਡੇ ਜਾਣਗੇ, ਉਹਨੂੰ ਰੋਕਣ ਦੇ ਸਪੈਸ਼ਲ ਜਿਹੜੀ ਇੱਕ JCB ਥ੍ਰੀ ਡੀ ਐਕਸ ਜਿਹੜੀ ਆ ਬਿਲਕੁਲ ਤਿਆਰ ਹੈ ਤਾਂ ਕਿ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਇਹੀ ਮਸ਼ੀਨ ਜਿਹੜੀ ਪਹਿਲਾਂ ਜਾਵੇਗੀ। ਸੋ ਲਾਈਟਾਂ ਲੱਗੀਆਂ ਹੋਈਆਂ ਨੇ, ਜਾਲੀਆਂ ਲੱਗੀਆਂ ਹੋਈਆਂ ਨੇ, ਬਿਲਕੁਲ ਹਰ ਚੀਜ਼ ਜਿਹੜੀ ਬਿਲਕੁਲ ਤਿਆਰ ਕੀਤੀ ਗਈ ਆ। ਸੋ ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਕੋਈ ਨੌਜਵਾਨ ਨੇ। ਭਾਜੀ, ਕਿਵੇਂ ਕੀ ਤਿਆਰ ਕੀਤਾ ਗਿਆ, ਕੀ ਚੀਜ਼ ਹੈ ਇਹ?
ਬਸ ਜੀ, ਅੱਗੇ ਜਾਣਾ ਕੱਲ੍ਹ ਨੂੰ ਜੀ, ਗਿਆਰਾਂ ਵਜੇ ਦੀ ਕਾਲ ਦਿੱਤੀ ਹੋਈ ਹੈ ਯੂਨੀਅਨ ਨੇ, ਬੀਕੇ ਸ਼ਹੀਦ ਭਗਤ ਸਿੰਘ, ਅੱਗੇ ਜਾਣਾ ਜੀ।
ਹਾਂ ਹਾਂ ਨਹੀਂ, ਇਹ ਤਿਆਰ ਆਪ ਕੀਤੀ ਹੈ ਮਸ਼ੀਨ ਕਿ ਪਹਿਲਾਂ ਹੀ ਸੀ?
ਹਾਂਜੀ ਹਾਂਜੀ, ਆ ਆਪ ਤੇ ਹੁਣੇ ਹੀ ਤਿਆਰ ਕੀਤੀ ਹੈ ਜੀ। ਹਾਂ ਜੀ ਹਾਂ।
ਹੁਣੇ ਕੀਤੀ ਆ। ਕਿੰਨਾ ਖਰਚ ਆਇਆ ਵੈਸੇ ਤੇ?
ਉਹ ਅੰਦਾਜ਼ਾ ਸੇ ਉਹਨਾਂ ਨੂੰ ਹੀ ਪਤਾ, ਲੀਡਰਾਂ ਨੂੰ ਜੀ।
ਅੱਛਾ, ਤੇ ਕੀ ਕਾਲ ਜਿਹੜੀ ਆ, ਉਸ ਕਾਲ ਦੇ ਮੁਤਾਬਕ ਪੂਰੇ ਗਿਆਰਾਂ ਵਜੇ ਜਿਹੜੇ ਇੱਥੋਂ ਮਾਰਚ ਹੋਏਗਾ, ਇਹੀ ਇਹੀ ਮਸ਼ੀਨ ਅੱਗੇ ਚੱਲੇਗੀ?
ਹਾਂ ਜੀ। ਹਾਂ ਜੀ, ਹਾਂ ਜੀ, ਹਾਂ, ਇਹੀ ਚੱਲੇਗੀ। ਉਹ ਜਾਏਗੀ ਪਹਿਲਾਂ, ਬੜੀ ਜਾਏਗੀ ਜੀ ਅੱਗੇ, ਪਿੱਛੇ ਜਾਏਗੀ ਬੈਕ।
ਇਹਦੇ ਵਿੱਚ ਕੀ ਕੀ ਖਾਸ ਜਿਹੜਾ ਚੀਜ਼ਾਂ ਲਗਾਈਆਂ ਗਈਆਂ ਇਹਦੇ ਵਿੱਚ ਬਚਣ ਦੇ ਲਈ ਉਹਨਾਂ ਦੇ ਅਥਰੂ ਗੈਸ ਤੋਂ?
ਖਾਸ ਤਾਂ ਜੀ ਤੁਹਾਡੇ ਸਾਹਮਣੇ ਹੀ ਆ, ਬਸ ਲੋਹਾ ਹੀ ਆ।
ਹਾਂ।
ਹਾਂ ਜੀ, ਗੋਲੀਆਂ ਬਚ- ਗੋਲੀ ਤੋਂ ਬਚਣ ਲਈ
ਟਾਇਰ ਨਾ ਫਟੇ, ਟਾਇਰ ਕਾ ਗੋਲੀ ਮਾਰਾ ਇੱਕ ਤਾਂ।
ਟਾਇਰ ਪਾ ਗੋਲੀ ਮਾਰਾਂ ਜੀ, ਤਾਂ ਕਰਿਆ ਛਿੱਟਾ ਲਵਾਈ ਵੀ ਆ।
ਹਾਂਜੀ ਹਾਂਜੀ, ਕੀ- ਕੀ ਕੀ ਭਾਜੀ, ਕੀ ਕੀ ਇਹਦੇ ਖਾਸ ਬ- ਲਗਾਈ ਗਈ ਚੀਜ਼ ਜਿਹੜੀ ਆ?
ਇਸਮਾ ਉਧਰ ਬੰਬ ਗੇਰ ਕਾ ਇੱਕ ਇਸਮਾ ਖਾਸ ਇੱਕ ਤਾਂ ਸ਼ੀਸ਼ਾ ਫੋੜਾ ਗੋਲੀ ਮਾਰ ਗਿਆ, ਇੱਕ ਟਾਇਰ ਫੋੜਦੇ ਆ।
ਹਾਂ ਹਾਂ।
ਇਸ ਬਾਤ ਦਾ ਪੱਕਾ ਇੱਕ ਰੇਡੀਏਟਰ ਪਰ ਜਾਲੀ ਲਾ ਦੀ।
ਅੱਛਾ, ਤੇ ਜਿਹੜੇ ਅਥਰੂ ਗੈਸ ਦੇ ਗੋਲੇ ਛੱਡਣਗੇ ਜਾਂ ਕੋਈ ਗੋਲੀ ਚਲਾਈ, ਇੱਥੇ ਕੋਈ ਅਸਰ ਨਹੀਂ ਹੋਏਗਾ?
ਹਾਂ ਨਾ, ਅਥਰੂ ਗੈਸ ਤੋਂ ਗੈਸ ਤੋਂ ਚੱਲ ਬੜੇਗੀ ਬੜੇਗੀ, ਮਤਲਬ ਗੋਲੇ ਦਾ ਨੁਕਸਾਨ ਨਹੀਂ ਹੈ, ਕਿਉਂਕਿ ਜਿਹੜਾ ਬਾਪੂ ਇੱਕ ਹਾਂ ਹਿੰਦੁਸਤਾਨ ਟਰੈਕਟਰ ਦੇਖਿਆ ਹੋਣਾ ਕੈਬਨ ਵਾਲਾ, ਉਸਦਾ ਸ਼ੀਸ਼ਾ ਫੁੱਟਿਆ ਉਹਦਾ।
ਹਾਂ। ਅੱਛਾ।
ਪਿਛਲੀ ਵਾਰੀ ਚਾਦਰ ਲਾਈ ਤੇਰਾਂ ਤਰੀਕ ਨੂੰ ਲਾਈ, ਜਿਹੜੀ ਚਾਦਰ ਲਾਈ ਤੇਰਾਂ ਤਰੀਕ ਨੂੰ ਫੋੜਦੀ ਉਹਦਾ।
ਕਿ-
ਇਸ ਕਰਕੇ ਵੀ ਉਹ ਜਾਲੀਆਂ ਲਵਾਈਆਂ ਇਸ ਟਾਈਮ।
ਕਿੱਥੋਂ ਆਏ ਤੁਸੀਂ?
ਆਪਣਾ ਹੀ ਪਿੰਡ ਚਮਾਰੂ, ਹਲਕਾ ਘਨੌਰ, ਜ਼ਿਲ੍ਹਾ ਪਟਿਆਲਾ। ਜੂਸ ਕੀ ਉਹ ਲਾਇਆ ਵਾ ਰੇੜੀ, ਉਹ ਲਿਆਏ ਦੁਕਾਨ ਲਿਆਏ ਸੀ।
ਅੱਛਾ, ਤੇ ਇਹ ਹੁਣੇ ਤਿਆਰ, ਅੱਜ ਹੀ ਕਰਾਇਆ ਤਿਆਰ ਇਹ?
ਹਾਂ, ਇਹ ਵੀ ਆਈ ਮਾਰੇ ਮੂਰੇ।
ਹੂੰ।
ਹਾਂ,
ਕਿੰਨਾ ਕੁ ਮਤਲਬ ਅੱਜ ਖਰਚਾ ਜਿਹੜਾ ਹੋਇਆ ਤੇ ਇਹਦੇ ਸਪੈਸ਼ਲ?
ਕਿਆ ਪਤਾ ਕਿੰਨਾ ਖਰਚਾ ਇਹਦਾ, ਜਿੰਨਾ ਲਾਏ ਉਸੀ ਨੂੰ ਪਤਾ ਹੋਣਾ, ਉਹ ਤਾਂ ਜਥੇਬੰਦੀਆਂ ਨੂੰ ਪਤਾ ਹੋਣਾ ਕਿੰਨਾ ਖਰਚਾ।
ਅੰਦਾਜ਼ਾ ਅੰਦਾਜ਼ਾ ਜਿਹਾ ਜਿੱਥੇ ਪਤਾ ਹੁੰਦਾ। ਅੱਛਾ, ਮਤਲਬ ਪਹਿਲਾਂ ਵੱਡੀ ਮੋਹਰੇ ਹੋਵੇਗੀ, ਇਹ ਪਿੱਛੇ ਹੋਵੇਗੀ?
ਹਾਂ, ਨਾ ਨਾ, ਇੱਕ ਪਾਰਲੀ ਸਾਈਡ ਚੱਲ ਜੇਗੀ, ਕੂਰਾਂ ਚੱਲ ਜੇਗੀ।
ਤੇ ਦੋ ਦੋ ਤਿਆਰ ਕੀਤੀਆਂ, ਦੋ ਤਿਆਰ ਕੇ।
ਹਾਂ, ਰਾਸਤੇ ਵੀ ਦੋ ਹੈ ਨਾ।
ਅੱਛਾ, ਦੋ ਰਸਤੇ ਆ, ਉਹ ਤਾਂ ਮੈਂ ਠੀਕ ਹੈ, ਉਧਰ ਉਹਦੇ ਦੋ ਰੱਖੀਆਂ ਇਹ ਤਿਆਰ ਕਰਕੇ।
ਹਾਂ, ਕਿਆ ਪਤਾ ਹੋਰ ਵੀ ਆ ਰਹੀ ਕਰੇ, ਕਿਆ ਪਤਾ ਕਿੰਨੀ ਕੰਮ ਹੈ।
ਅੱਛਾ ਅੱਛਾ
ਹਾਂ, ਕੱਲ ਦਾ ਮਤਲਬ ਗਿਆਰਾਂ ਵਜੇ ਤੱਕ ਖੰਡ ਚੜੇਗਾ।
ਅੱਛਾ।
ਇਹਨਾਂ ਡਰ ਕੇ ਮਾਰੇ ਨਾ, ਪਤਾ ਨਹੀਂ ਦੋ ਸੌ ਤਿੰਨ ਸੌ ਮੀਟਰ ਇੱਕ ਰਿਪੋਰਟਰ ਕਹਿੰਦਾ ਹੋਰ ਨਾਕਾ ਲਾਇਆ ਜਾ ਰਿਹਾ ਅੱਜ।
ਹੂੰ। ਅੱਛਾ।
ਜੇ ਇਹਨਾਂ ਦਾ ਕਾਨੂੰਨ ਮੰਨਣਾ ਤਾਂ ਤਾਂ ਹੀ ਤਾਂ ਲਾ ਰਹੇ ਨੇ, ਤਾਂ ਹੀ ਇੱਕ ਉਹ ਹੋਰ ਲਾ ਜਿਹੜਾ ਕੰਨ ਬੋਲੇ ਕਰਦੇ ਆ, ਮੰਥਲੀ ਐਪਰਸਟ ਕਰਦੇ ਆ, ਉਹ ਵੀ ਲਾ ਦਿਆ।
ਹੂੰ ਹੂੰ। ਅੱਛਾ ਅੱਛਾ, ਕੋਈ ਸਾਊਂਡ ਵੀ ਲਾ, ਸਾਊਂਡ ਸਿਸਟਮ ਵੀ ਆ ਜਾਂਦਾ ਲਾਤਾ ਹੈ?
ਹਾਂ, ਕਹਿ ਤਾਂ ਰਹੇ ਵੀ ਲਾ ਦਿਆ ਗਾ ਸਾਊਂਡ ਸਿਸਟਮ ਦਾ, ਝੱਲੇ ਕਰਦੇ ਹੈਗਾ।
ਹਾਂ। ਇਨ ਕੇਸ ਜੇ ਹੁਣ ਕ- ਗਿਆਰਾਂ ਦੀ ਤਿਆਰੀ ਆ ਪੂਰੀ ਐ, ਡਟੇ ਹੋ ਪੂਰਾ ਕਿਸਾਨ?
ਪੂਰੀ ਤਿਆਰੀ ਆ, ਡੰਡੇ ਸੋਟੇ ਗੈਲ ਹੈ, ਕੋਲਗੇਟ ਲੈ ਰਹੇ ਆ, ਕਹਾ ਜਲ ਲੜਦੇ ਕਰੀ ਉਧਰ ਲਾਇਆ ਦਾ ਤੇਰਾਂ ਤਰੀਕ ਨੂੰ ਕੋਲਗੇਟ, ਤੇਰਾਂ ਚੌਦਾਂ ਨੂੰ ਤਾਂ ਲੜਦਾ ਨਹੀਂ ਹੈ। ਕੱਪੜੇ ਕੁੱਪੜੇ ਐਨ ਸਿਸਟਮ ਵਧਿਆ ਵਾ, ਦਸਤਾਨੇ ਦਸੂਨੇ ਪਾ ਕੇ ਐਨ ਕਾਇਮ ਹੋਏ ਵੇ।
ਠੀਕ।
ਬਾਕੀ ਸਾਹ ਘੁੱਟ ਜਾ, ਕੁਛ ਕਹਿ ਨਹੀਂ ਸਕਦੇ।